ਪਰ ਜਿਹੜੀ ਜੋਤ ਸਾਡੇ ਬਾਪ ਦੇ ਅੰਦਰ ਬਲਦੀ ਪਈ ਹੈ, ਦੁਨੀਆ ਦੀ ਕੋਈ ਤਾਕਤ ਉਹਨੂੰ ਖਤਮ ਨਹੀਂ ਕਰ ਸਕਦੀ। ਸੁੱਚਾਨੰਦ ਇਹ ਖਮਚੀ ਲੈ ਕੇ ਆਉਂਦਾ ਹੈ। ਖਮਚੀ ਵਾਂਸ ਦੀ ਇੱਕ ਪਤਲੀ ਜਿਹੀ ਸ਼ਮਕ ਹੁੰਦੀ ਹੈ। ਕਹਿੰਦੇ ਨੇ ਖਮਚੀਆਂ ਮਾਰਦੇ ਪਏ ਨੇ ਸਾਹਿਬਜ਼ਾਦਿਆਂ ਨੂੰ ਧੂਹ ਕੇ। ਇਹ ਨਹੀਂ ਕੋਈ ਪਿਆਰ, ਗਲੇ ਤੋਂ ਫੜ ਕੇ, ਕੱਪੜੇ ਧੂਹ ਕੇ। ਜਦੋਂ ਖਮਚੀਆਂ ਮਾਰਦੇ ਨੇ, ਪਿੰਡੇ ਤੇ ਖਮਚੀ ਪੈਂਦੀ ਏ, ਮੂੰਹ ਵਾਲੇ ਪਾਸੇ ਮਾਰਦੇ ਨੇ। ਅੱਗੋਂ ਸਾਹਿਬਜ਼ਾਦੇ ਕੁਛ ਨਹੀਂ ਬੋਲਦੇ, ਸਭ ਕੁਝ ਜਰੀ ਜਾਂਦੇ ਨੇ। ਫਿਰ ਸਾਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਗਏ ਜੀ ਬੰਨ੍ਹ ਕੇ। ਯਾਦ ਰੱਖਿਓ, ਜਿਸ ਘਰ ਵਿੱਚ ਦਾਦੀ ਤੇ ਮਾਂ ਦੇ ਸੀਨੇ ਸਿੱਖੀ ਵਸ ਜਾਏਗੀ ਨਾ, ਉਸ ਮਾਂ ਦੇ ਦੁੱਧ ਨੂੰ ਪੀਣ ਵਾਲਾ ਕਦੀ ਬੇਮੁਖ ਨਹੀਂ ਹੋ ਸਕਦਾ। ਜਦੋਂ ਪੌੜੀਆਂ ਵਿੱਚੋਂ ਚੜ੍ਹਦਾ ਹੈ ਤੇ ਆਵਾਜ਼ ਆਠ ਪਹਿਰਾਂ ਦੀ ਆਈ, ਇੱਕੋ ਦਮ ਮਾਂ ਜੀ ਉੱਠੇ, ਕਹਿੰਦੇ, "ਕੌਣ?" ਕਹਿੰਦਾ, "ਮਾਂ ਮੇਰੀਏ, ਮੈਂ ਉਹ ਬਦਨਸੀਬ ਹਾਂ ਜਿਹੜਾ ਇਹ ਜ਼ੁਲਮ ਦੇਖਣ ਵਾਸਤੇ ਧਰਤੀ ਤੇ ਜੰਮਿਆ ਹਾਂ। ਮੇਰੀਆਂ ਅੱਖਾਂ ਸਾਹਮਣੇ ਬਹੁਤ ਕੁਝ ਹੋ ਰਿਹਾ ਹੈ।" ਕੱਪੜੇ 'ਚ ਲਪੇਟਿਆ ਭਾਂਡਾ ਕੱਢਿਆ, ਕਹਿੰਦਾ, "ਮਾਂ ਜੀ, ਮੈਂ ਮੋਤੀ ਖਾਂ ਮਹਿਰਾ ਹਾਂ ਤੇ ਮੈਂ ਤੇਰੇ ਲਾਲਾਂ ਨੂੰ ਦੁੱਧ ਪਿਲਾਣ ਆਇਆ ਹਾਂ।" ਮਲੇਰਕੋਟਲੀਆ ਆਇਆ, ਉਹਨੂੰ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਫੜ ਲਏ ਨੇ, ਤੇਰੇ ਭਰਾ ਨਾਹਰ ਖਾਂ ਨੂੰ ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ, ਬਦਲਾ ਲੈ ਲੈ। ਉਹ ਭਰੀ ਕਚਹਿਰੀ 'ਚ ਕਹਿੰਦਾ ਹੈ, ਉਹ ਸ਼ੀਰ ਖੋਰਾਂ ਨੂੰ ਮਾਰੋਗੇ, ਇਹਦਾ ਅਰਥ ਹੈ ਜਿਨ੍ਹਾਂ ਦੇ ਦੁੱਧ ਵਾਲੇ ਦੰਦ ਨਹੀਂ ਟੁੱਟੇ, ਇਹਨਾਂ ਨੂੰ ਮਾਰੋਗੇ ਤੇ ਜੜ੍ਹ ਪੱਟੀ ਜਾਏਗੀ। ਸੁੱਚਾ ਨੰਦ ਉੱਠਿਆ, ਉਹਨੇ ਕਿਹਾ ਫਿਰ, ਕਹਿੰਦਾ, "ਬੱਚਿਓ, ਨਵਾਬ ਸਾਹਿਬ ਤੁਹਾਡੇ ਤੇ ਬੜੀ ਰਹਿਮ ਕਰ ਰਹੇ ਆ। ਤੇ ਮੈਂ ਇੱਕ ਵਾਰ ਕਿਹਾ ਸੀ, ਆਜ਼ਾਦ ਕੌਮ ਵਾਲਿਆਂ ਦੇ ਖਿਆਲ ਵੀ ਆਜ਼ਾਦ ਹੁੰਦੇ ਨੇ, ਗੁਲਾਮ ਕੌਮਾਂ ਦੇ ਖਿਆਲ ਵੀ ਗੁਲਾਮ ਹੁੰਦੇ ਆ। ਸ਼ੇਰ ਮੁਹੰਮਦ ਖਾਂ ਆਜ਼ਾਦ ਕੌਮ ਚੋਂ ਹੈ, ਇਹ ਗੁਲਾਮ ਹੈ। ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ, ਉਹਨੇ ਸਿੱਖ ਮਾਰੇ ਆ, ਉਹਨੇ ਜ਼ੁਲਮ ਕੀਤਾ ਹੈ। ਸਾਨੂੰ ਪਿਆਰ ਕਰਕੇ ਕੋਈ ਦੇਖੇ, ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਅਰਾ ਮਾਰਿਆ, ਸਰਹੰਦ ਮਲੀਆਮੇਟ ਹੋ ਗਈ, ਮਲੇਰਕੋਟਲੇ ਅਜੇ ਮੁਸਲਮਾਨ ਵਸਦਾ ਪਿਆ। ਇੱਥੇ ਫਿਰ ਜਿਹੜੀ ਕਚਹਿਰੀ ਲੱਗੀ ਹੈ, ਸਾਹਿਬਜ਼ਾਦਿਆਂ ਨੂੰ ਇੱਕੋ ਹੀ ਗੱਲ ਕਹੀ ਗਈ ਸੀ, ਇਸਲਾਮ ਕਬੂਲ ਕਰੋ। ਮੈਂ ਆਪ ਨੂੰ ਬੇਨਤੀ ਕਰਾਂ, ਕਚਹਿਰੀ ਚਲੋ 2-3 ਦਾ ਜ਼ਿਕਰ ਆਉਂਦਾ, 3 ਦਿਨਾਂ ਦਾ। ਸਾਹਿਬਜ਼ਾਦੇ ਜਾਂਦੇ ਆ, ਕੋਈ ਆਪਣਾ ਨਹੀਂ। ਇਹ ਗੱਲ ਯਾਦ ਰੱਖਿਓ, ਬੰਦੇ ਤੇ ਥਾਂ ਵੱਡਿਆਂ ਵੱਡਿਆਂ ਬੰਦਿਆਂ ਨੂੰ ਪ੍ਰਭਾਵਿਤ ਕਰਕੇ ਸਿਧਾਂਤ ਤੋਂ ਡੁਲਾ ਜਾਂਦਾ। ਇਹ ਦੋ ਚੀਜ਼ਾਂ ਫਿਰ ਚੇਤੇ ਰੱਖਿਓ, ਇੱਕ ਥਾਂ ਤੇ ਇੱਕ ਲੋਕ। ਜਿਸ ਥਾਂ ਤੇ ਚੱਲੇ ਨੇ, ਇਹ ਥਾਂ ਓਪਰੀ ਹੈ ਤੇ ਵਜ਼ੀਰ ਖਾਂ ਦੀ ਕਚਹਿਰੀ ਹੈ, ਇਹ ਆਨੰਦਗੜ੍ਹ ਦਾ ਕਿਲ੍ਹਾ ਨਹੀਂ। ਥਾਂ ਪ੍ਰਭਾਵਿਤ ਕਰੇਗੀ। ਦੂਸਰੀ, ਜਿੰਨੇ ਲੋਕ ਨੇ, ਕੋਈ ਹਮਦਰਦ ਨਹੀਂ, ਸਾਰੇ ਜ਼ਿਆਦਾ ਇਹੀ ਜ਼ੋਰ ਤੇ ਨੇ ਵੀ ਕਿਸੇ ਤਰੀਕੇ ਨਾਲ ਜਿਉਂਦੇ ਜੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਧਰਮ ਕਨਵਰਟ ਕਰ ਦਿਓ, ਘੱਟੋ ਘੱਟ ਅਸੀਂ ਕਹਿਣ ਵਾਲੇ ਬਣਾਂਗੇ, ਲੜਨ ਵਾਲਿਆ ਤੇਰੇ ਪੁੱਤਰ ਅਸੀਂ ਮੁਸਲਮਾਨ ਬਣਾ ਲਏ।
ਇਹ ਬੜੀ ਵੱਡੀ, ਬੜੀ ਵੱਡੀ ਗੱਲ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਂਦੇ ਜੀ ਇਹ ਕਹਿ ਦਈਏ ਕਿ ਤੇਰੇ ਪੁੱਤਰ ਅਸੀਂ ਬਦਲ ਦਿੱਤੇ ਆ, ਜੇ ਸਿੱਖੀ ਦੀ ਤੁਸੀਂ ਗੱਲ ਕਰਦੇ ਪਏ ਹੋ। ਸਾਹਿਬਜ਼ਾਦੇ ਅੰਦਰ ਜਾਂਦੇ ਆ, ਸਭ ਨੂੰ ਪਤਾ ਹੈ ਵੱਡਾ ਦਰਵਾਜ਼ਾ ਬੰਦ ਹੈ, ਛੋਟੀ ਖਿੜਕੀ ਖੁੱਲ੍ਹੀ, ਅੰਦਰ ਪਹੁੰਚਦੇ ਆ ਪਿਆਰਿਓ, ਗੱਜ ਕੇ ਫਤਿਹ ਬੁਲਾਉਂਦੇ ਆ ਸਾਹਿਬਜ਼ਾਦੇ। ਉੱਥੇ ਫਿਰ ਉੱਠਦਾ ਹੈ ਸੁੱਚਾ ਨੰਦ, ਪੁੱਛਦਾ, ਜੀ ਤੁਹਾਡਾ ਨਾਮ ਕੀ? ਕੀ ਤੁਹਾਡਾ ਨਾਮ? ਤੇ ਸਾਹਿਬਜ਼ਾਦੇ ਉਹਦੇ ਚਿਹਰੇ ਵੱਲ ਦੇਖ ਕੇ ਐਡੀ ਆਵਾਜ਼ ਕੜਕਣੀ, ਗੋਬਿੰਦ ਸਿੰਘ ਕੇ ਪੂਤ ਹਮ, ਦਾਦੀ ਗੁਜਰੀ ਪਾਹੇ, ਫਤਿਹ ਸਿੰਘ ਜ਼ੋਰਾਵਰ ਸਿੰਘ ਨਾਮ ਹਮਾਰੇ ਆਹੇ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਦਾਦੀ ਸਾਡੀ ਨਾਲ ਆਈ ਹੈ ਮਾਤ ਗੁਜਰੀ, ਮੇਰਾ ਨਾਮ ਜ਼ੋਰਾਵਰ ਸਿੰਘ ਹੈ, ਇਹ ਮੇਰਾ ਛੋਟਾ ਭਰਾ, ਇਹਦਾ ਨਾਮ ਫਤਿਹ ਸਿੰਘ ਹੈ। ਹੋਰ ਦੱਸ। ਉਹ ਕਹਿੰਦਾ, ਤੁਹਾਨੂੰ ਪਤਾ ਹੈ ਕਿ ਤੁਹਾਡੇ ਬਾਪ ਨੂੰ ਚਮਕੌਰ ਦੇ ਗੜ੍ਹ ਵਿੱਚ ਮਾਰ ਦਿੱਤਾ ਗਿਆ ਹੈ, ਖਤਮ ਹੋ ਗਿਆ ਉਹ, ਤੁਹਾਡੇ ਭਰਾ ਮਾਰ ਦਿੱਤੇ ਗਏ, ਤੁਹਾਡੇ ਗੁਰੂ ਦੇ ਸਿੱਖ, ਬਾਪ ਦੇ ਸਿੱਖ ਮਾਰ ਦਿੱਤੇ ਗਏ। ਅੱਗੋਂ ਫਿਰ ਬਾਬਾ ਜੋਰਾਵਰ ਸਿੰਘ ਬੋਲਦੇ ਆ, ਨਹੀਂ, ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਬਾਪ ਨੂੰ ਮਾਰ ਸਕੇ। ਸਰੀਰਕ ਤੌਰ ਤੇ ਸਭ ਨੇ ਜਾਣਾ ਹੈ, ਪਰ ਜਿਹੜੀ ਜੋਤ ਸਾਡੇ ਬਾਪ ਦੇ ਅੰਦਰ ਬਲਦੀ ਪਈ ਹੈ, ਦੁਨੀਆ ਦੀ ਕੋਈ ਤਾਕਤ ਉਹਨੂੰ ਖਤਮ ਨਹੀਂ ਕਰ ਸਕਦੀ। ਬਾਪ ਸਾਡਾ ਚਿਰੰਜੀਵੀ ਹੈ। ਇਸੇ ਸਮੇਂ ਦੇ ਦਰਮਿਆਨ ਹੀ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ। ਮੈਂ ਹਰ ਸਾਲ ਉਹਨਾਂ ਦਾ ਜ਼ਿਕਰ ਕਰਨਾ ਵਾਂ। ਅੱਜ ਮੈਂ ਪੜ੍ਹ ਕੇ ਆਇਆ, ਇੱਕ ਗਇਆਨੰਦ ਬੰਦਾ ਵੀ ਆਉਂਦਾ ਜੀ। ਸੁੱਚਾਨੰਦ ਇਹ ਖਮਚੀ ਲੈ ਕੇ ਆਉਂਦਾ ਹੈ। ਖਮਚੀ ਵਾਂਸ ਦੀ ਇੱਕ ਪਤਲੀ ਜਿਹੀ ਸ਼ਮਕ ਹੁੰਦੀ ਹੈ, ਹਰਿਆਣੇ 'ਚ ਕੈਮਚੀ ਕਹਿੰਦੇ ਆ। ਖਮਚੀ ਇਹ ਤੂਤ ਦੀ ਪਤਲੀ ਸੋਟੀ ਦੀ ਬਣਦੀ ਹੈ। ਉਂਝ ਜ਼ਿਆਦਾਤਰ ਵਾਂਸ ਲੈ ਕੇ ਉਹਦੀ ਪਤਲੀ ਜਿਹੀ ਸੋਟੀ ਬਣਾ ਕੇ ਸਾਹਿਬਜ਼ਾਦਿਆਂ ਨੂੰ ਸਰਦੀ ਦੇ ਵਿੱਚ ਗੁਰਮੁਖੋ ਖਮਚੀਆਂ ਦੇ ਨਾਲ ਕੁੱਟਿਆ ਗਿਆ ਹੈ। ਜਦੋਂ ਕੁੱਟ ਰਹੇ ਨੇ, ਉੱਥੇ ਲਿਖਦਾ ਵਿਦਵਾਨ, ਕਹਿੰਦਾ, ਖਮਚੀ ਸਾਥ ਸੋ ਲੱਗੇ ਦੁੱਖ ਦੇਵਨੰ, ਇਹ ਬਾਲਕ ਸੋ ਫੂਲ ਧੂਪ ਨ ਖੇਵਨੰ। ਇਹ ਖਮਚੀਆਂ ਮਾਰਦਾ ਹੈ, ਉਹ ਵੈਸੇ ਕਢਾ ਰਿਹਾ, ਇਹ ਮਲੇਰਕੋਟਲੀਏ ਮੂਲ ਤੋਂ। ਕਹਿੰਦੇ ਖਮਚੀਆਂ ਮਾਰਦੇ ਪਏ ਨੇ ਸਾਹਿਬਜ਼ਾਦਿਆਂ ਨੂੰ ਧੂਹ ਕੇ, ਇਹ ਨਹੀਂ ਕੋਈ ਪਿਆਰ, ਗਲੇ ਤੋਂ ਫੜ ਕੇ, ਕੱਪੜੇ ਧੂਹ ਕੇ। ਜਦੋਂ ਖਮਚੀਆਂ ਮਾਰਦੇ ਨੇ, ਪਿੰਡੇ ਤੇ ਖਮਚੀ ਪੈਂਦੀ ਏ, ਮੂੰਹ ਵਾਲੇ ਪਾਸੇ ਮਾਰਦੇ ਨੇ। ਅੱਗੋਂ ਸਾਹਿਬਜ਼ਾਦੇ ਕੁਛ ਨਹੀਂ ਬੋਲਦੇ, ਸਭ ਕੁਝ ਜਰੀ ਜਾਂਦੇ ਨੇ। ਲਿਖਣ ਵਾਲਾ ਕਹਿੰਦਾ, ਓ ਜ਼ਾਲਮੋ, ਇਹ ਉਹ ਬੱਚੇ ਨੇ ਫੁੱਲ ਜਿਨ੍ਹਾਂ ਨੇ ਕਦੀ ਧੁੱਪ ਦੀ ਕਿਰਨ ਵੀ ਨਹੀਂ ਸਹੀ ਹੋਈ। ਖਮਚੀ ਸਾਥ ਸੋ ਲੱਗੇ ਦੁੱਖ ਦੇਵਨੇ, ਇਹ ਬਾਲਕ ਸੋ ਫੂਲ ਧੂਪ ਨਹੀਂ ਖੇਵਨੰ, ਇਹਨਾਂ ਨੇ ਤੇ ਕਦੀ ਧੁੱਪ ਵੀ ਨਹੀਂ ਸਹੀ। ਫਿਰ ਸਾਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਗਏ ਜੀ ਬੰਨ੍ਹ ਕੇ।
ਮੈਂ ਕਹਿੰਦਾ, ਜਦੋਂ ਉਸ ਰਾਤ ਵਾਪਸ ਗਏ ਹੋਣਗੇ, ਜਦੋਂ ਪਿੰਡੇ ਦੇ ਉੱਤੇ ਨਿਸ਼ਾਨ ਪਏ ਹੋਣਗੇ ਖਮਚੀਆਂ ਦੇ, ਗਲੇਲਿਆਂ ਦੇ ਨਿਸ਼ਾਨ ਪਏ ਹੋਣਗੇ, ਉਸ ਦਾਦੀ ਦੇ ਦਿਲ ਨੂੰ ਪੁੱਛ ਕੇ ਦੇਖੋ ਜਿਹਨੇ ਪੁੱਤਰਾਂ ਦੇ ਪੋਤਿਆਂ ਦੀ ਕੰਡ ਦੇ ਉੱਤੇ ਹੱਥ ਕਿਵੇਂ ਫੇਰਿਆ ਹੋਵੇਗਾ, ਅੰਦਰ ਕਿਵੇਂ ਜਰ ਗਈ ਸਭ ਕੁਝ ਮਾਂ। ਮਾਤਾ ਜੀ ਨੇ ਦੇਖਿਆ, ਅੰਦਰੇ ਅੰਦਰ ਸਭ ਕੁਝ ਪੀ ਕੇ ਦੋਨਾਂ ਨੂੰ ਮੱਥੇ ਚੁੰਮ ਕੇ ਘੁੱਟ ਕੇ ਖੱਬੇ ਸੱਜੇ ਸੀਨੇ ਨਾਲ ਲਾ ਲਿਆ। ਪੁੱਤ ਕੀ ਕਹਿੰਦੇ ਸਨ? ਮਾਂ ਜੀ ਕਹਿੰਦੇ ਸਨ, ਤੁਸੀਂ ਧਰਮ ਛੱਡ ਦਿਓ। ਕਹਿੰਦੇ ਤੁਸੀਂ ਕਿਹਾ? ਕਹਿੰਦੇ ਮਾਂ ਜੀ ਨਾ, ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਤੁਸੀਂ ਤਾਂ ਤੋਰ ਕੇ ਤੋਂ ਕਿਹਾ ਸੀ ਤੁਰਦਿਆਂ। ਯਾਦ ਰੱਖਿਓ, ਜਿਸ ਘਰ ਵਿੱਚ ਦਾਦੀ ਤੇ ਮਾਂ ਦੇ ਸੀਨੇ ਸਿੱਖੀ ਵਸ ਜਾਏਗੀ ਨਾ, ਉਸ ਮਾਂ ਦੇ ਦੁੱਧ ਨੂੰ ਪੀਣ ਵਾਲਾ ਕਦੀ ਬੇਮੁਖ ਨਹੀਂ ਹੋ ਸਕਦਾ। ਮਾਤਾ ਜੀ ਨੇ ਕਿਹਾ, ਤੁਸੀਂ ਕੀ ਕਿਹਾ? ਕਹਿੰਦੇ ਮਾਂ ਜੀ ਸਭ ਕੁਝ ਜਰ ਲਿਆ, ਪਰ ਅਸੀਂ ਡੋਲੇ ਨਹੀਂ, ਅਸੀਂ ਕੋਈ ਪਰਵਾਹ ਨਹੀਂ ਕੀਤੀ। ਉਸ ਰਾਤ ਆਖਰ ਚੀਸਾਂ ਤਾਂ ਪੈਂਦੀਆਂ ਸਨ ਨਾ ਜੀ। ਕਥਾ ਕਰਨੀ ਸੌਖੀ ਹੈ, ਸੀਤ ਹੈ, ਲਾਸਾਂ ਪਈਆਂ ਨੇ। ਉਸੇ ਰਾਤ ਕੱਲ ਭਾਈ ਬਲਵੰਤ ਸਿੰਘ ਜ਼ਿਕਰ ਕਰ ਰਹੇ ਸਨ, ਭਾਈ ਮੋਤੀ ਰਾਮ ਮੋਹਰਾ ਉਹ ਆਇਆ ਘਰ, ਉਦਾਸ ਹੈ। ਮਾਂ ਤੇ ਘਰ ਵਾਲੀ ਪੁੱਛਦੀ ਹੈ, ਕਿਉਂ ਉਦਾਸ ਹੈ? ਕਹਿੰਦਾ ਕਹਿਰ ਹੋ ਗਿਆ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਂ ਠੰਡੇ ਬੁਰਜ ਨੇ ਕਿਸੇ ਪਾਣੀ ਦਾ ਘੁੱਟ ਵੀ ਨਹੀਂ ਦਿੱਤਾ, ਕੁਝ ਖਾਣ ਨੂੰ ਨਹੀਂ ਦਿੱਤਾ। ਉਹ ਜੇਲ੍ਹ ਦੇ ਵਿੱਚ ਲਾਂਗਰੀ ਸੀ। ਭਾਈ ਮੋਤੀ ਰਾਮ ਜਿਹੜੇ ਸਨ ਉਹ ਲੰਗਰ ਬਣਾਉਂਦੇ ਸਨ। ਕਹਿੰਦੇ ਮਾਂ ਮੇਰਾ ਦਿਲ ਕਰਦਾ ਮੈਂ ਗੱਲ ਕਰ ਆਇਆ, ਸਿਪਾਹੀ ਬੇਈਮਾਨ ਤੇ ਰਿਸ਼ਵਤੀ ਨੇ, ਤੂੰ ਦੁੱਧ ਤਿਆਰ ਕਰ, ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਦੁੱਧ ਪਿਆਣਾ ਚਾਹਨਾ। ਪਿਆਰਿਓ, ਦੁੱਧ ਤਿਆਰ ਕੀਤਾ, ਸਿਪਾਹੀਆਂ ਨੂੰ ਵਾਕਈ ਪੈਸੇ ਦਿੱਤੇ। ਸੇਵਾ ਦਾ ਸੰਬੰਧ ਅਰਬਾਂ ਨਾਲ ਨਹੀਂ ਪਿਆਰਿਓ, ਇੱਕ ਕੌਡੀ ਵੀ ਗੁਰੂ ਦੇ ਅੱਗੇ ਰੱਖ ਜੋ, ਉਹ ਵੀ ਅਰਬਾਂ ਪਤੀ ਦਾ ਮੁਕਾਬਲਾ ਕਰ ਜਾਂਦੀ ਹੈ। ਉਹ ਕਿੱਡਾ ਅਮੀਰ ਸੀ, ਉਹਨੇ ਦੁੱਧ ਦਾ ਲਿਆ ਜੀ ਭਾਂਡਾ, ਨਾਲ ਗਲਾਸ ਲਏ, ਸਿਪਾਹੀਆਂ ਨੇ ਉੱਤੇ ਜਾਣ ਦਿੱਤਾ। ਜਦੋਂ ਪੌੜੀਆਂ ਵਿੱਚੋਂ ਚੜ੍ਹਦਾ ਤੇ ਆਵਾਜ਼ ਆਟ ਪੈਰਾਂ ਦੀ ਆਈ, ਇੱਕੋ ਦਮ ਮਾਂ ਜੀ ਉੱਠੇ। ਕਹਿੰਦੇ ਕੌਣ? ਕਹਿੰਦਾ ਮਾਂ ਮੇਰੀਏ, ਮੈਂ ਉਹ ਬਦਨਸੀਬ ਹਾਂ ਜਿਹੜਾ ਇਹ ਜ਼ੁਲਮ ਦੇਖਣ ਵਾਸਤੇ ਧਰਤੀ ਤੇ ਜੰਮਿਆ ਹਾਂ। ਮੇਰੀਆਂ ਅੱਖਾਂ ਸਾਹਮਣੇ ਬਹੁਤ ਕੁਝ ਹੋ ਰਿਹਾ ਹੈ। ਕੱਪੜੇ 'ਚ ਲਪੇਟਿਆ ਭਾਂਡਾ ਕੱਢਿਆ, ਕਹਿੰਦਾ ਮਾਂ ਜੀ ਮੈਂ ਮੋਤੀ ਖਾਂ ਮਹਿਰਾ ਹਾਂ ਤੇ ਮੈਂ ਤੇਰੇ ਲਾਲਾਂ ਨੂੰ ਦੁੱਧ ਪਿਲਾਉਣ ਆਇਆ ਹਾਂ। ਉਹਨੇ ਦੁੱਧ ਪਿਆਇਆ। ਮਾਤਾ ਜੀ ਨੇ ਬਹੁਤ ਅਸੀਸਾਂ ਦਿੱਤੀਆਂ। ਭਾਈ ਸਾਹਿਬ ਬੈਠੇ ਆ ਕਥਾ ਮੁਰੀਦ ਜੀ, ਉਦਣ ਕਹਿ ਰਹੇ ਸਨ ਦੋ ਗਲਾਸਾਂ ਦੀ ਕੀਮਤ ਆਪਣਾ ਪੂਰਾ ਪਰਿਵਾਰ ਦੇ ਦਿੱਤਾ।
ਭਾਈ ਮੋਤੀ ਰਾਮ ਜੀ ਨੇ ਦੁੱਧ ਪਿਆਇਆ। ਦੂਸਰੇ ਦਿਨ ਫਿਰ ਕਚਹਿਰੀ ਲੱਗੀ। ਮਲੇਰ ਕੋਟਲੀਆ ਆਇਆ। ਮੈਂ ਸੰਖੇਪ ਗੱਲ ਕਰਾਂ। ਉਹਨੂੰ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਫੜ ਲਏ ਨੇ, ਤੇਰੇ ਭਰਾ ਨਾਹਰ ਖਾਨ ਨੂੰ ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ, ਬਦਲਾ ਲੈ ਲੈ, ਤੇਰੇ ਭਰਾ ਮਾਰੇ, ਤੇਰੇ ਭਤੀਜੇ ਮਾਰੇ। ਉਹ ਭਰੀ ਕਚਹਿਰੀ ਚ ਕਹਿੰਦਾ ਹੈ, ਉਹ ਸ਼ੀਰ ਖੋਰਾਂ ਨੂੰ ਮਾਰੋਗੇ, ਇਹਦਾ ਅਰਥ ਹੈ ਜਿਨ੍ਹਾਂ ਦੇ ਦੁੱਧ ਵਾਲੇ ਦੰਦ ਨਹੀਂ ਟੁੱਟੇ, ਇਹਨਾਂ ਨੂੰ ਮਾਰੋਗੇ ਤੇ ਜੜ੍ਹ ਪੱਟੀ ਜਾਏਗੀ। ਹਾਂ, ਗੁਰੂ ਗੋਬਿੰਦ ਸਿੰਘ ਮਿਲਣਗੇ ਤੇ ਮੈਂ ਜ਼ਰੂਰ ਬਦਲਾ ਲਾਂਗਾ। ਉਹਨਾਂ ਕਿਹਾ, ਅਸੀਂ ਤੇਰੀ ਮਦਦ ਕਰ ਰਹੇ ਹਾਂ। ਉਹ ਬੱਚਿਆਂ ਦੇ ਸਾਹਮਣੇ, ਲਾਲਾਂ ਦੇ ਸਾਹਮਣੇ ਕਿਹਾ, ਕਹਿੰਦਾ ਇਹ ਸ਼ੀਰਖੋਰ ਨੇ, ਇਹ ਬੱਚੇ ਨੇ, ਇਸਲਾਮ ਨਹੀਂ ਕਹਿੰਦਾ, ਕੁਰਾਨ ਨਹੀਂ ਕਹਿੰਦੀ, ਪੈਗੰਬਰ ਨਹੀਂ ਕਹਿੰਦਾ, ਇਹ ਜ਼ੁਲਮ ਹੈ। ਇੱਕੋ ਦਮ ਵਜ਼ੀਰ ਖਾਂ ਸ਼ਾਂਤ ਹੋ ਗਿਆ ਜੀ, ਸੱਚ ਬੋਲਿਆ ਨਾ ਬੰਦਾ। ਇਸ ਕਚਹਿਰੀ 'ਚ ਫਿਰ ਸੁੱਚਾ ਨੰਦ ਉੱਠਿਆ। ਉਹਨੇ ਕਿਹਾ ਫਿਰ, ਕਹਿੰਦਾ, ਬੱਚਿਓ, ਨਵਾਬ ਸਾਹਿਬ ਤੁਹਾਡੇ ਤੇ ਬੜੀ ਰਹਿਮ ਕਰ ਰਹੇ ਆ। ਤੇ ਮੈਂ ਇੱਕ ਵਾਰ ਕਿਹਾ ਸੀ, ਆਜ਼ਾਦ ਕੌਮ ਵਾਲਿਆਂ ਦੇ ਖਿਆਲ ਵੀ ਆਜ਼ਾਦ ਹੁੰਦੇ ਨੇ, ਗੁਲਾਮ ਕੌਮਾਂ ਦੇ ਖਿਆਲ ਵੀ ਗੁਲਾਮ ਹੁੰਦੇ ਆ। ਸ਼ੇਰ ਮੁਹੰਮਦ ਖਾਂ ਆਜ਼ਾਦ ਕੌਮ ਚੋਂ ਹੈ, ਇਹ ਗੁਲਾਮ ਹੈ। ਤੇ ਵੇਖੋ, ਲਾਲਾ ਦੌਲਤ ਰਾਏ ਨੇ ਲਿਖਿਆ, ਕਹਿੰਦਾ, ਭਾਰਤ ਭੂਮੀ ਤੂੰ ਕਿਉਂ ਨਾ ਫਟ ਗਈ? ਇਹ ਬਾਹਮਣ ਨੇ, ਇਸ ਖੱਤਰੀ ਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨਾਲ ਕਹਿਰ ਕਮਾਇਆ, ਤੂੰ ਫਟ ਕੇ ਦੋਨਾਂ ਨੂੰ ਗਰਕ ਕਿਉਂ ਨਾ ਕਰ ਦਿੱਤਾ? ਉਹਨੇ ਤਾਂ ਸ਼ਬਦ ਬੜੇ ਸਖਤ ਵਰਤੇ ਨੇ ਜੀ। ਚਲੋ ਮੈਂ ਬੜੀ ਸੰਖੇਪ ਜਿਹੀ ਬੇਨਤੀ ਕਰ ਰਿਹਾ। ਇਹ ਉੱਠਿਆ, ਕਹਿੰਦਾ, ਬੱਚਿਓ, ਇਹ ਨਵਾਬ ਸਾਹਿਬ ਤੁਹਾਡੇ ਤੇ ਰਹਿਮ ਕਰ ਰਹੇ ਆ। ਬਾਬਾ ਜੀ ਹੱਸ ਕੇ ਕਹਿੰਦੇ, ਨਹੀਂ, ਸਾਨੂੰ ਕਿਸੇ ਦੇ ਰਹਿਮ ਦੀ ਲੋੜ ਨਹੀਂ, ਇਹ ਇਨਸਾਨੀਅਤ ਦੇ ਨਾਤੇ ਬੋਲ ਰਿਹਾ ਹੈ। ਕਹਿੰਦੇ, ਮੰਨ ਲਓ ਅਸੀਂ ਤੁਹਾਨੂੰ ਛੱਡ ਦਿੰਦੇ ਹਾਂ ਜੀ ਅੱਜ, ਕਿਉਂਕਿ ਸਾਰੀ ਕਚਹਿਰੀ ਢਿੱਲੀ ਪੈ ਗਈ ਜੀ। ਇੱਕ ਬੰਦਾ ਜਦੋਂ ਸੱਚ ਵਾਲਾ ਬੋਲੇਗਾ, ਉਦੋਂ ਬੰਦੇ ਬਦਲੇ। ਕਹਿੰਦੇ, ਤੁਹਾਨੂੰ ਛੱਡ ਦਿਆਂਗੇ ਜੀ ਅਸੀਂ, ਫਿਰ ਕੀ ਕਰੋਗੇ? ਬਾਬਾ ਫਤਿਹ ਸਿੰਘ ਬੋਲੇ, ਵਾਹ ਵਾਹ, ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲ ਬੋਲੇ, ਕਹਿਣ ਲੱਗੇ, ਛੱਡਣਾ ਥੋੜ੍ਹਾ ਤਾਂ ਸਾਨੂੰ, ਇੰਨਾ ਮਾਰਿਆ, ਕੱਲ੍ਹ ਤੁਸੀਂ ਛੱਡ ਦਿਓਗੇ? ਤੁਸੀਂ ਛੱਡਣਾ ਨਹੀਂ। ਕਹਿੰਦੇ, ਮੰਨ ਲਓ ਅਸੀਂ ਛੱਡ ਦਈਏ। ਕਹਿੰਦੇ, ਛੱਡੋ, ਅਸੀਂ ਪਿਤਾ ਗੁਰਦੇਵ ਦੇ ਚਰਨਾਂ ਜਾਵਾਂਗੇ, ਅਸੀਂ ਸਿੰਘ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਅਸੀਂ ਫੌਜਾਂ ਲੈ ਕੇ ਚੜ੍ਹਾਂਗੇ ਸਰਹੰਦ ਉੱਤੇ। ਫਿਰ ਕਹਿੰਦੇ, ਵਜ਼ੀਰ ਖਾਂ ਦਾ ਸਿਰ ਲਾਹ ਕੇ ਰੱਖ ਦਿਆਂਗੇ। ਯਾਦ ਰੱਖਿਓ, ਇਹ ਹੈ ਗੁਰੂ ਗੋਬਿੰਦ ਸਿੰਘ ਦੇ ਪੁੱਤਰ। ਕਹਿੰਦੇ, ਇਹਦਾ ਸਿਰ ਲਾਹ ਕੇ ਰੱਖ ਦਿਆਂਗੇ। ਉੱਥੇ ਫਿਰ ਇਹਨੇ ਕਿਹਾ ਸੀ, ਕਹਿਣ ਲੱਗਾ ਕਿ ਇਹਨਾਂ ਨੂੰ ਬੱਚੇ ਮਤ ਸਮਝੋ, ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਪੂਤ ਪਛਾਨੋ। ਇੱਥੇ ਬੋਲਿਆ ਸੀ, ਕਹਿੰਦਾ ਇਹ ਨਾਗ ਦੇ ਪੁੱਤਰ ਨੇ, ਇਹ ਸਪੋਲੀਏ ਨੇ, ਭੁਝੰਗੀ ਨੇ, ਸਾਡੇ ਤਾਂ ਸ਼ਬਦ ਹੀ ਭੁਝੰਗੀ ਹੈ। ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਇਹ ਪੂਤ ਪਛਾਨੋ, ਤੁਮਰੇ ਹਾਥ ਆਜ ਆਏ, ਕਰੋ ਅਵੇ ਜੋ ਆਪਣੇ ਮਨ ਭਾਏ, ਜੋ ਮਨ ਭਾਂਦਾ ਹੈ। ਇਹ ਤੇ ਫਿਰ ਬਾਗੀ ਪੁਣੇ ਦਾ ਫਤਵਾ ਦੇ ਦਿੱਤਾ, ਕਹਿ ਦਿੱਤਾ ਇੱਕ ਰਾਤ ਦਾ ਸਮਾਂ ਦਿੱਤਾ ਜਾਂਦਾ ਹੈ, ਸਲਾਹ ਕਰੋ ਆਪਣੀ ਮਾਂ ਨਾਲ, ਦਾਦੀ ਨਾਲ, ਨਹੀਂ ਤੇ ਕੱਲ੍ਹ ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਏਗਾ।
ਸ਼ੇਰ ਮੁਹੰਮਦ ਖਾਂ ਉੱਠਿਆ। ਜਦੋਂ ਇਹਨੇ ਸੁਣਿਆ ਫਤਵਾ, ਕਹਿੰਦਾ, ਕਾਜ਼ੀ, ਤੂੰ ਸ਼ਰ੍ਹਾ ਮੁਤਾਬਕ ਫਤਵੇ ਨਹੀਂ ਦੇ ਰਿਹਾ, ਤੂੰ ਝੂਠ ਬੋਲ ਰਿਹਾ ਹੈ। ਭਰੀ ਕਚਹਿਰੀ 'ਚ ਕਹਿੰਦਾ, ਕੁਫਰ ਤੋਲਣ ਵਾਲਿਓ, ਝੂਠ ਬੋਲਣ ਵਾਲਿਓ, ਇੱਕ ਦਿਨ ਸਰਹੰਦ ਗਰਕ ਹੋ ਜਾਏਗੀ, ਤੁਹਾਡਾ ਨਾਮੋ ਨਿਸ਼ਾਨ ਮਿਟ ਜਾਣਾ ਹੈ। ਮੈਂ ਫਿਰ ਕਹਾਂਗਾ, ਲਾਈਵ ਚੱਲ ਰਿਹਾ, ਸਾਨੂੰ ਕਿ ਸਿੱਖਾਂ ਨੂੰ ਪਿਆਰ ਕਰਕੇ ਤਾਂ ਦੇਖੇ। ਸਾਡੇ ਨਾਲ ਵੈਰ ਨਾ ਕਮਾਓ, ਸਾਡੇ ਨਾਲ ਦਗੇ ਨਾ ਕਰੋ, ਸਾਡੇ ਨਾਲ ਕਪਟ ਨਾ ਖੇਡੋ, ਸਾਨੂੰ ਧੋਖੇ ਨਾ ਦਿਓ। ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ, ਉਹਨੇ ਸਿੱਖ ਮਾਰਿਆ, ਉਹਨੇ ਜ਼ੁਲਮ ਕੀਤਾ ਹੈ। ਸਾਨੂੰ ਪਿਆਰ ਕਰਕੇ ਕੋਈ ਦੇਖੇ, ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਅਰਾ ਮਾਰਿਆ, ਸਰਹੰਦ ਮਲੀਆ ਮੇਟ ਹੋ ਗਈ, ਮਲੇਰਕੋਟਲੇ ਅਜੇ ਮੁਸਲਮਾਨ ਵਸਦਾ ਪਿਆ ਹੈ। ਇਹ ਸਿੱਖਾਂ ਦਾ ਹਿਰਦਾ ਹੈ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੀਨਾ ਦਵੈਸ਼ ਤੋਂ ਰਹਿਤ ਹੈ। ਉਹ ਹਾ ਦਾ ਨਾਅਰਾ ਮਾਰ ਕੇ ਚਲਾ ਗਿਆ। ਸਵੇਰੇ ਜੀ ਨੀਹਾਂ 'ਚ ਖੜ੍ਹੇ ਕਰਨਾ ਹੈ। ਸ਼ਾਮ ਨੂੰ ਗਏ ਆ, ਅੱਜ ਪੌੜੀਆਂ ਚੜ੍ਹਦੇ ਪਹੁੰਚੇ। ਮਾਤਾ ਜੀ ਵੇਖ ਰਹੇ ਸਨ। ਮੈਂ ਕੱਲ੍ਹ ਵੀ ਕਿਹਾ ਸੀ ਕਿ ਉਸ ਮਾਂ ਨੇ ਆਪਣਾ ਪਤੀ ਜਾਂਦੇ ਦੀ ਪਿੱਠ ਦੇਖੀ ਸੀ, ਆਪਣੇ ਪੋਤਿਆਂ ਦੀ ਪਿੱਠ ਵੀ ਦੇਖਣੀ ਅੱਜ। ਮਾਤਾ ਜੀ ਨੇ ਪਿਆਰ ਨਾਲ ਅੱਗੇ ਦੋਨਾਂ ਨੇ ਮਿਲੇ ਘੁੱਟ ਕੇ, ਥੱਲੇ ਬੈਠ ਕੇ ਮਾਤਾ ਜੀ, ਕੱਦ ਛੋਟੇ ਸਨ ਨਾ, ਦੋਨਾਂ ਨੂੰ ਘੁੱਟ ਕੇ ਸੀ, ਪੁੱਤ, ਮੱਥੇ ਚੁੰਮੇ, ਮੂੰਹ ਚੁੰਮਿਆ, ਕੀ ਹੋਇਆ ਅੱਜ? ਕਹਿੰਦੇ, ਮਾਂ ਜੀ, ਅੱਜ ਸਾਡੀ ਤੁਹਾਡੀ ਆਖਰੀ ਰਾਤ ਤੇ ਕੱਲ੍ਹ ਨੂੰ ਸਾਨੂੰ ਨੀਹਾਂ 'ਚ ਚਿਣ ਦੇਣਾ ਹੈ। ਅੱਜ ਆਪਾਂ ਆਖਰੀ ਰਾਤ ਮਿਲਾਂਗੇ। ਪਿਆਰਿਓ, ਕਹਿਣਾ ਸੌਖਾ ਹੈ, ਮੈਂ ਫਿਰ ਵਾਰ-ਵਾਰ ਕਹਿਣਾ, ਸਾਡੀ ਆਖਰੀ ਰਾਤ ਹੈ, ਸਵੇਰੇ ਨਹੀਂ। ਪੁੱਛਿਆ, ਤੁਸੀਂ ਕੀ ਬੋਲੇ? ਕਿਹਾ, ਮਾਤਾ ਜੀ, ਉਹਨਾਂ ਨੇ ਫਿਰ ਕਿਹਾ ਸੀ, ਤੁਸੀਂ ਇਸਲਾਮ ਨੂੰ ਕਬੂਲ ਕਰ ਲਓ, ਮੁਸਲਮਾਨ ਬਣ ਜਾਓ, ਤੁਹਾਨੂੰ ਧਨ ਦਿਆਂਗੇ, ਦੌਲਤ ਦਿਆਂਗੇ। ਵਾਰ-ਵਾਰ ਦੱਸਣ, ਚਾਅ ਚਾਅ ਨਾਲ ਦੱਸਣ। ਕਦੀ ਬਾਬਾ ਜੋਰਾਵਰ ਸਿੰਘ, ਮਾਤਾ ਜੀ ਆਹ ਕਿਹਾ, ਆਹ ਕਿਹਾ, ਤੇ ਪੁੱਤ ਤੁਸੀਂ? ਕਹਿੰਦੇ, ਨਾ, ਸਾਡੇ ਸਾਹਮਣੇ ਤਾਂ ਬਾਪੂ ਜੀ ਤੇ ਦਾਦਾ ਜੀ ਨੇ ਨਾ। ਤੁਸੀਂ ਆਪ ਹੀ ਤਾਂ ਰਾਹ ਸੁਣਾ ਕੇ ਘੱਲਿਆ ਸੀ ਕਿ ਤੁਹਾਡੇ ਪਿਤਾ ਜੀ ਨੇ ਕਿਹਾ ਹੈ, ਸੀਸ ਦਿਆ ਪਰ ਸਿਰ ਨਾ ਦਿਆ। ਤੁਹਾਡੇ ਪਿਤਾ ਜੀ ਤੇ ਲਿਖਿਆ ਹੈ, ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਦਾਦੇ ਦੀ ਸ਼ਹਾਦਤ ਤੋਂ ਬਾਅਦ ਕਿਹਾ ਸੀ, ਸੀ ਨਾ ਉਚਰੀ। ਤੇ ਮਾਂ ਜੀ, ਇਹਦੀ ਜਿਸ ਦੇ ਦਾਦੇ ਨੇ ਸੀ ਨਹੀਂ ਉਚਰੀ, ਅਸੀਂ ਸੀ ਕਰਾਂਗੇ? ਨਾ, ਨਾ। ਮਾਂ ਨੇ ਘੁੱਟ ਕੇ ਸੀਨੇ ਨਾਲ ਲਾਇਆ, ਕਹਿੰਦੇ, ਸ਼ਾਬਾਸ਼ ਮੇਰੇ ਪੁੱਤਰੋ, ਬਸ ਇਹ ਮੈਨੂੰ ਤੁਹਾਡੇ ਤੇ ਆਸ ਸੀ। ਗੁਰਮੁਖੋ, ਯਾਦ ਰੱਖਿਓ, ਉਮਰਾਂ ਛੋਟੀਆਂ ਨੇ, ਆਤਮਾ ਬੜੀ ਬਲਵਾਨ ਹੈ, ਅਡੋਲ ਹੈ।